ਅਮਰੀਕਾ ਦੀ ਸਟੇਟ ਫਲੋਰੀਡਾ ਫਲੋਰੀਡਾ ਵਿੱਚ ਪਿਛਲੇ ਕੁਝ ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ। ਅਗਸਤ ਦੀ ਬਾਰਾਂ ਤਰੀਕ ਨੂੰ ਇੱਕ ਟਰੱਕ ਡਰਾਈਵਰ ਹਰਜਿੰਦਰ ਸਿੰਘ, ਉਹ ਹਾਈਵੇ ਦੇ ਉੱਪਰ ਜਾ ਰਿਹਾ ਸੀ, ਜਦ ਕਿ ਉਹਨੇ ਟਰਨ ਪਾਈਕ ਤੋਂ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਵੱਡੇ ਟਰੱਕ ਦੇ ਨਾਲ। ਜਦੋਂ ਉਹ ਟਰੱਕ ਨੂੰ ਮੋੜ ਰਿਹਾ ਸੀ, ਉਸ ਵਕਤ ਉਹਦੇ ਵਿੱਚ ਆ ਕੇ ਇੱਕ ਵੈਨ ਟਕਰਾਈ ਤੇ ਉਸ ਵੈਨ ਦੇ ਵਿੱਚ ਬੈਠੇ ਹੋਏ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਜਦੋਂ ਉਸ ਤੋਂ ਬਾਅਦ ਹਰਜਿੰਦਰ ਸਿੰਘ ਦੀ ਹਿਸਟਰੀ ਨੂੰ ਵੇਖਿਆ ਗਿਆ ਤਾਂ ਪਤਾ ਇਹ ਲੱਗਿਆ ਕਿ ਹਰਜਿੰਦਰ ਸਿੰਘ ਅਮਰੀਕਾ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿ ਰਿਹਾ ਸੀ, ਬਿਨਾਂ ਦਸਤਾਵੇਜ਼ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ, ਬਟ ਉਸ ਦੇ ਕੋਲੇ ਡਰਾਈਵਿੰਗ ਲਾਇਸੈਂਸ ਹੈਗਾ ਸੀ, ਟਰੱਕ ਚਲਾਉਣ ਦਾ ਲਾਇਸੈਂਸ ਉਹਦੇ ਕੋਲੇ ਵੈਲਿਡ ਸੀ। ਇਸ ਨਾਲ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਕੰਨ ਖੜੇ ਹੋਏ। ਉਹਨਾਂ ਨੇ ਇਹ ਸੋਚਿਆ ਕਿ ਜੇ ਹਰਜਿੰਦਰ ਸਿੰਘ ਦੇ ਕੋਲੇ ਲਾਇਸੈਂਸ ਹੈ ਸੀ ਤਾਂ ਹੋ ਸਕਦਾ ਹੈ ਕਿ ਅਜਿਹੇ ਬਹੁਤ ਸਾਰੇ ਟਰੱਕ ਡਰਾਈਵਰਸ ਹੋਣ ਜਿਨ੍ਹਾਂ ਦੇ ਕੋਲੇ ਅਮਰੀਕਾ ਦੇ ਵਿੱਚ ਰਹਿਣ ਵਾਸਤੇ ਪੇਪਰਸ ਨਾ ਹੋਣ, ਲੇਕਿਨ ਹੋ ਸਕਦਾ ਹੈ ਕਿ ਉਹਨਾਂ ਦੇ ਕੋਲੇ ਡਰਾਈਵਿੰਗ ਲਾਇਸੈਂਸ ਹੋਵੇ। ਕਿਉਂਕਿ ਜੇ ਕਿਸੇ ਵੀ ਵਿਅਕਤੀ ਨੇ ਅਮਰੀਕਾ ਦੇ ਵਿੱਚ ਮੰਨ ਲਓ ਕਿ ਅਸਾਈਲਮ ਦਾ ਕੇਸ ਅਪਲਾਈ ਕੀਤਾ ਹੈ, ਜਦੋਂ ਅਪਲਾਈ ਕੀਤਾ ਤਾਂ ਉਸ ਵਕਤ ਹੋ ਸਕਦਾ ਹੈ ਕਿ ਉਹਨਾਂ ਦੀ ਆਈਡੀ ਬਣੀ ਹੋਵੇ, ਉਹਨਾਂ ਦੇ ਲਾਇਸੈਂਸ ਬਣੇ ਹੋਣ, ਲੇਕਿਨ ਜਦੋਂ ਕੇਸ ਰਿਜੈਕਟ ਹੋ ਜਾਂਦਾ ਹੈ ਤਾਂ ਉਸ ਵਕਤ ਉਹਨਾਂ ਦਾ ਸਟੇਟਸ ਜਿਹੜਾ ਹੈ ਉਹ ਤਾਂ ਬਿਨਾਂ ਦਸਤਾਵੇਜ਼ ਹੋ ਗਏ, ਲੇਕਿਨ ਲਾਇਸੈਂਸ ਹਲੇ ਵੀ ਵੈਲਿਡ ਹੈ। ਸੋ ਇਸ ਹਿਸਾਬ ਦੇ ਨਾਲ ਹੁਣ ਆਈਸ ਨੇ ਇਹ ਸੋਚਿਆ ਕਿ ਹੁਣ ਉਹ ਟਰੱਕ ਸਟਾਪਸ ਦੇ ਉੱਪਰ ਛਾਪੇਮਾਰੀ ਕਰਨਗੇ। ਸੋ ਆਈਸ ਦੀ ਰੇਡ ਹੁਣ ਟਰੱਕ ਸਟਾਪਸ ਦੇ ਉੱਪਰ ਹੋਏਗੀ। ਜਿਹੜੇ ਟਰੱਕ ਚਾਲਕ ਨੇ, ਟਰੱਕ ਡਰਾਈਵਰਸ ਨੇ, ਉਹਨਾਂ ਦੇ ਲਾਇਸੈਂਸ ਦੇ ਨਾਲ-ਨਾਲ ਉਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾਣਗੇ ਕਿ ਉਹ ਅਮਰੀਕਾ ਦੇ ਵਿੱਚ ਲੀਗਲ ਹੈ ਜਾਂ ਨਹੀਂ ਹੈ। ਉਹ ਕਹਿੰਦੇ ਕਿ ਅਸੀਂ ਵੇਇੰਗ ਸਟੇਸ਼ਨਸ ਦੇ ਉੱਪਰ ਵੀ ਜਾਵਾਂਗੇ ਜਿੱਥੇ ਕਿ ਟਰੱਕਸ ਦਾ ਭਾਰ ਤੋਲਿਆ ਜਾਂਦਾ ਹੈ, ਜਿਹੜਾ ਵੀ ਉਹ ਭਾਰ ਲੈ ਕੇ ਜਾ ਰਹੇ ਨੇ, ਕੋਈ ਲੋਡ ਉਹਨਾਂ ਦੇ ਕੋਲੇ ਹੈ, ਉਸ ਜਗ੍ਹਾ ਦੇ ਉੱਪਰ ਵੀ ਆਈਸ ਦੀ ਛਾਪੇਮਾਰੀ ਹੋਇਆ ਕਰੇਗੀ। ਇਹ ਦੋ ਖਾਸ ਜਗ੍ਹਾ ਨੇ ਜਿੱਥੇ ਕਿ ਆਈਸ ਹੁਣ ਇਹ ਸੋਚ ਰਹੀ ਹੈ ਕਿ ਅਸੀਂ ਛਾਪੇਮਾਰੀ ਕਰਕੇ ਬਹੁਤ ਸਾਰੇ ਬਿਨਾਂ ਦਸਤਾਵੇਜ਼ ਲੋਕ ਜਿਹੜੇ ਨੇ ਉਹਨਾਂ ਨੂੰ ਲੱਭ ਸਕਦੇ ਹਾਂ। ਇੱਕ ਤਾਂ ਖਾਸ ਗੱਲ ਇਹ ਹੈ ਜੀ, ਲੇਕਿਨ ਦੂਸਰੀ ਵੱਡੀ ਹੋਰ ਨਾਮੋਸ਼ੀ ਵਾਲੀ ਗੱਲ ਆਈਸ ਵੱਲੋਂ ਇਹ ਆਈ ਹੈ ਕਿ ਬਹੁਤ ਸਾਰੇ ਸਕੂਲਸ ਜਿਹੜੇ ਕਿ ਹੁਣ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਸ਼ੁਰੂ ਹੋ ਰਹੇ ਨੇ, ਜਿਸ ਤਰ੍ਹਾਂ ਕਿ ਕੈਲੀਫੋਰਨੀਆ ਹੈ, ਐਲਏ ਦੇ ਸਰਾਊਂਡਿੰਗ ਦੀ ਆਪਾਂ ਗੱਲ ਕਰੀਏ, ਉੱਥੇ ਸਕੂਲਾਂ ਵਿੱਚ ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਜਿਹੜੀ ਹੈ ਉਹ ਅੱਗੇ ਨਾਲੋਂ ਬਹੁਤ ਜ਼ਿਆਦਾ ਘਟ ਗਈ ਹੈ। ਬਹੁਤ ਸਾਰੇ ਲੋਕ ਜਿਹੜੇ ਆਪ ਬਿਨਾਂ ਦਸਤਾਵੇਜ਼ ਨੇ, ਉਹ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਡਰ ਹੈ ਕਿ ਜੇ ਉਹਨਾਂ ਦੇ ਬੱਚੇ ਸਕੂਲ ਗਏ, ਜੇ ICE, Immigration and Custom Enforcement ਵੱਲੋਂ ਜੇ ਸਕੂਲਸ ਦੇ ਬਾਹਰ ਜਾਂ ਸਕੂਲਸ ਦੇ ਅੰਦਰ ਰੇਡਸ ਹੋਈਆਂ ਤਾਂ ਫਿਰ ਬੱਚਿਆਂ ਦਾ ਬਣੇਗਾ ਕੀ?
ਔਰ ਜਦੋਂ ਸਕੂਲਸ ਦੇ ਵਿੱਚ ਬੱਚਿਆਂ ਦੇ ਵਾਪਸ ਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਟੀਚਰਸ ਦੇ ਨਾਲ ਗੱਲਬਾਤ ਹੋਈ, ਟੀਚਰਸ ਦਾ ਮੰਨਣਾ ਵੀ ਇਹੀ ਹੈ ਕਿ ਹੋ ਸਕਦਾ ਹੈ ਇਸ ਵਾਰੀ ਬਹੁਤ ਸਾਰੇ ਸਟੂਡੈਂਟਸ ਸਕੂਲਾਂ ਦੇ ਵਿੱਚ ਨਾ ਆਉਣ।
I have to prepare myself mentally because one of my concerns has been, am I going to see all my students back? Children listen more than, than we give them credit for. And so uh, they do worry about their classmates, they worry about their friends. Hopefully, it'll give them some sense of normalcy because a lot of our students were not able to be out there having fun this summer. They stayed indoors because of fear of what may happen. And so we want to bring some back a sense of normalcy back to them.
ਲੇਕਿਨ ਵਾਲੰਟੀਅਰਸ ਉਹ ਇਕੱਠੇ ਹੋ ਰਹੇ ਨੇ। ਬਹੁਤ ਸਾਰੇ ਵਾਲੰਟੀਅਰਸ ਨੇ ਇਕੱਠੇ ਹੋ ਕੇ ਇੱਕ ਸਕੀਮ ਇਹ ਘੜੀ ਹੈ। ਉਹ ਕਹਿੰਦੇ ਜੀ ਅਸੀਂ ਹੁਣ ਸਕੂਲ ਦੇ ਆਲੇ ਦੁਆਲੇ ਵਾਲੰਟੀਅਰ ਕਰਿਆ ਕਰਾਂਗੇ, ਵੇਖਾਂਗੇ ਕਿ ਕਿਤੇ ਕੋਈ ਆਈਸ ਦੀ ਗੱਡੀ ਤਾਂ ਉੱਥੇ ਨਹੀਂ ਹੈਗੀ। ਜੇ ਸਾਨੂੰ ਇਸ ਤਰ੍ਹਾਂ ਲੱਗਿਆ ਕਿ ਇਮੀਗ੍ਰੇਸ਼ਨ ਦੀ ਰੇਡ ਕਿਸੇ ਸਕੂਲ ਦੇ ਵਿੱਚ ਪੈਣ ਲੱਗੀ ਹੈ ਤਾਂ ਅਸੀਂ ਜਾ ਕੇ ਪਹਿਲਾਂ ਸਕੂਲ ਵਾਲਿਆਂ ਨੂੰ ਅਗਾਹ ਕਰ ਸਕਦੇ ਹਾਂ।
Today we began our community patrols at six forty-five a m, um, making sure that we didn't see any ICE agents or uh, ICE activity, any vehicles parked. Um, we uh, patrolled the whole entire community. We also had volunteers come and help us from the Community for Self-Defense Coalition. Um, I'm a member of Unión del Barrio as well, and so we had staff members as well. And we wanted to ensure that our families saw that it was safe for them to walk to school and walk back home, and for them to be able to do their drop off for the first day of school safely.
ਵੈਸੇ ਤਾਂ ਹਾਲੇ ਤੱਕ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜਾਂ ਹਸਪੀਟਲ ਦੇ ਉੱਪਰ ਜਾਂ ਫਿਰ ਸਕੂਲਸ ਦੇ ਵਿੱਚ ਆਈਸ ਦੀਆਂ ਰੇਡਸ ਨੂੰ ਮੰਨਿਆ ਨਹੀਂ ਸੀ ਜਾਂਦਾ ਕਿ ਆਈਸ ਉੱਥੇ ਨਹੀਂ ਜਾ ਸਕਦੀ, ਉੱਥੇ ਰੇਡਸ ਨਹੀਂ ਹੋ ਸਕਦੀਆਂ। ਲੇਕਿਨ ਮਿਸਟਰ ਡੋਨਲਡ ਟਰੰਪ ਦੇ ਇਸ ਇਰਾ ਦੇ ਵਿੱਚ ਇਮੀਗ੍ਰੇਸ਼ਨ ਕਿਸੇ ਵੀ ਚਰਚ ਦੇ ਵਿੱਚ, ਕਿਸੇ ਵੀ ਹਸਪੀਟਲ ਦੇ ਵਿੱਚ ਜਾਂ ਫਿਰ ਸਕੂਲ ਦੇ ਵਿੱਚ ਵੀ ਛਾਪੇਮਾਰੀ ਕਰ ਸਕਦੀ ਹੈ। ਵਿਦਿਆਰਥੀ ਸਕੂਲ ਜਾਣੋਂ ਡਰ ਰਹੇ ਨੇ, ਮਾਪੇ ਜਿਹੜੇ ਨੇਗੇ ਉਹ ਬੱਚਿਆਂ ਨੂੰ ਘਰੋਂ ਬਾਹਰ ਕੱਢਣ ਦੇ ਲਈ ਡਰ ਰਹੇ ਨੇ। ਹੋ ਸਕਦਾ ਹੈ ਬਹੁਤ ਸਾਰੇ ਸਟੂਡੈਂਟਸ ਨੇ ਇਸ ਛਾਪੇਮਾਰੀ ਦੇ ਡਰ ਦੇ ਕਰਕੇ ਇਸ ਵਾਰੀ ਛੁੱਟੀਆਂ ਵੀ ਘਰਾਂ ਦੇ ਅੰਦਰ ਹੀ ਬਿਤਾਈਆਂ ਹੋਣਗੀਆਂ। ਮਾਹੌਲ ਕੁਝ ਵੱਖਰਾ ਹੈ, ਲੇਕਿਨ ਕਮਿਊਨਿਟੀ ਇਕੱਠੀ ਹੋ ਰਹੀ ਹੈ ਤਾਂ ਕਿ ਬੱਚਿਆਂ ਨੂੰ ਸੇਫਲੀ ਸਕੂਲਸ ਦੇ ਵਿੱਚ ਪੜ੍ਹਾਇਆ ਜਾ ਸਕੇ।